ਜਨਾਬ, ਸਤਿ ਸ੍ਰੀ ਅਕਾਲ।
ਬਾਈ, ਤੇਰਾ ਚਲਾਨ ਕਰਨਾ, ਤੇਰੇ ਬੈਲਟ ਨਹੀਂ ਲਾਈ।
ਜਨਾਬ, ਸ਼ਦਾਈ ਹੋ ਗਏ ਹੋ? ਆ ਚਾਦਰੇ ਕੁੱਟ ਦੇ ਨਾਲ ਕੌਣ ਬੈਲਟ ਲਾਉਂਦਾ ਹੈ? ਲਾਉਂਦਾ ਹੈ? ਲਾਉਂਦਾ ਹੈ?
ਅਕਸਰ ਤੁਸੀਂ ਦੇਖਿਆ ਹੋਣਾ ਹੈ ਕਿ ਫਿਲਮਾਂ ਦੇ ਵਿੱਚ ਹੀਰੋ ਪੁਲਿਸ ਦਾ ਰੋਲ ਬਖੂਬੀ ਨਿਭਾਉਂਦੇ ਨੇ ਤੇ ਇਸ ਰੋਲ ਦੇ ਨਾਲ-ਨਾਲ ਐਕਟਿੰਗ ਦਾ ਵੀ ਕਿਰਦਾਰ ਨਿਭਾਇਆ ਜਾਂਦਾ ਹੈ। ਅਜਿਹਾ ਹੀ ਦੇਖਣ ਨੂੰ ਮਿਲਿਆ ਲੁਧਿਆਣਾ ਦੇ ਵਿੱਚ ਬਤੌਰ ਪੁਲਿਸ ਇੰਸਪੈਕਟਰ ਬਲਵਿੰਦਰ ਸਿੰਘ ਪਰਮਾਰ, ਜੋ ਕਿ ਪੁਲਿਸ ਦੀ ਨੌਕਰੀ ਦੇ ਨਾਲ-ਨਾਲ ਫਿਲਮੀ ਅਦਾਕਾਰੀ ਦਾ ਵੀ ਸ਼ੌਂਕ ਰੱਖਦੇ ਨੇ ਅਤੇ ਉਹਨਾਂ ਵੱਲੋਂ ਕਈ ਫਿਲਮਾਂ ਦੇ ਵਿੱਚ ਕੰਮ ਵੀ ਕੀਤਾ ਗਿਆ ਹੈ। ਤੁਸੀਂ ਵੀ ਦੇਖੋ ਇਸ ਸੰਬੰਧੀ ਸਾਡੀ ਖਾਸ ਰਿਪੋਰਟ।
ਜਗਰਾਜ, ਤੇਰੇ ਖਿਲਾਫ ਸਾਨੂੰ ਕੋਈ ਪੁਖਤਾ ਸਬੂਤ ਮਿਲ ਲੈਣ ਦੇ, ਫੇਰ ਦੱਸਾਂਗੇ ਤੈਨੂੰ।
SHO ਸਾਹਿਬ, ਲੱਭ ਲਓ ਸਬੂਤ, ਪਰ ਮੈਂ ਤੁਹਾਨੂੰ ਕਿਹਾ ਮੇਰਾ ਬਿਨਾਂ ਵਜ੍ਹਾ ਤੋਂ ਰਾਹ ਨਾ ਰੋਕਿਆ ਕਰੋ।
ਕੋਈ ਨਾ, ਕਰਦੇ ਆ ਤੈਨੂੰ ਅਰੈਸਟ।
ਦੇਖ ਲਾਂਗੇ।
ਦੋਸਤੋ, ਮੈਂ ਬਲਵਿੰਦਰ ਸਿੰਘ ਪਰਮਾਰ, ਫਿਲਮੀ ਨੇਮ ਮੇਰਾ Belly Parmar, ਤੇ ਮੈਂ ਡਿਪਾਰਟਮੈਂਟ 'ਚ ਜੋ ਹੈ ਤੁਹਾਡੇ ਸਾਹਮਣੇ ਕੈਮਰੇ ਤੇ ਦੇਖ ਹੀ ਰਿਹਾ। ਮੈਂ ਡਿਊਟੀ ਦੌਰਾਨ ਆਹ ਸਰਕਾਰੀ ਗੱਡੀ ਯੂਜ਼ ਕਰਦਾ ਔਰ ਸ਼ਾਰਟ ਦੌਰਾਨ ਜੋ ਮੇਰੀ ਇਹ ਗੱਡੀ ਹੈ ਸਫਾਰੀ, ਇਹ ਯੂਜ਼ ਕਰਦਾ। ਦੋਨਾਂ ਨੂੰ ਅਲੱਗ-ਅਲੱਗ ਟਾਈਮਾਂ ਤੇ ਯੂਜ਼ ਕਰਦਾ। ਤੇ ਮੇਰੇ ਕਾਫੀ ਪ੍ਰੋਜੈਕਟ ਜਿਹੜੇ YouTube ਵਗੈਰਾ ਤੇ ਦੂਜੇ ਚੈਨਲਾਂ ਤੇ ਚੱਲਦੇ ਆ, ਜਿਨ੍ਹਾਂ ਦੇ ਵਿੱਚੋਂ ਮੇਰਾ ਲੇਟੈਸਟ ਪ੍ਰੋਜੈਕਟ ਜਿਹੜਾ ਹੈਗਾ ਗਰਾਰੀਬਾਜ਼ ਹੈ, ਜਿਹਦੇ ਵਿੱਚ ਮੈਂ ਤੇ ਜੱਗੀ ਖਰੋੜ ਦੋਨਾਂ ਨੇ ਐਕਟਿੰਗ ਕੀਤੀ ਹੈ। ਮੇਰੇ ਵੱਲੋਂ ਪੁਲਿਸ ਇੰਸਪੈਕਟਰ ਦੀ ਭੂਮਿਕਾ ਨਿਭਾਈ ਗਈ ਹੈ ਔਰ ਉਸ ਗਾਣੇ ਨੂੰ ਗਾਇਆ ਅਮਨ ਸ਼ੇਰਗਿੱਲ ਨੇ ਹੈ ਤੇ ਗਾਣੇ ਨੂੰ ਡਾਇਰੈਕਟ ਕੀਤਾ ਹੈ ਜਸਪ੍ਰੀਤ ਮਾਨ, ਜੋ ਮੇਰੇ ਫੇਵਰੇਟ ਡਾਇਰੈਕਟਰ ਨੇ, ਉਹਨਾਂ ਨੇ ਡਾਇਰੈਕਟ ਕੀਤਾ। ਮੈਂ ਪੁਲਿਸ ਦੀ ਭੂਮਿਕਾ ਵਧੀਆ ਨਿਭਾ ਲਊਂਗਾ, ਇਸ ਕਰਕੇ ਮੈਨੂੰ ਪੁਲਿਸ ਦਾ ਰੋਲ ਦਿੰਦੇ ਆ। ਤੇ ਬਾਕੀ ਡਾਇਰੈਕਟਰਾਂ ਨੂੰ ਪਤਾ ਹੁੰਦਾ ਪਰਸਨੈਲਿਟੀ ਦੇ ਹਿਸਾਬ ਨਾਲ ਕਿਹੜਾ ਕਿਹੜਾ ਰੋਲ ਬੰਦੇ ਨੂੰ ਸ਼ੂਟ ਕਰਦਾ, ਉਸ ਹਿਸਾਬ ਨਾਲ ਦੇ ਦਿੰਦੇ ਆ। ਬਟ ਮੇਰੇ ਵੱਲੋਂ ਕੋਈ ਪ੍ਰੋਬਲਮ ਟਾਈਮ ਹੁੰਦਾ ਹੈ, ਉਸ ਤੋਂ ਬਾਅਦ ਮੇਰੀ ਰੈਸਟ ਟਾਈਮ ਆਉਂਦਾ, ਸਾਡੇ PCR ਦੇ ਵਿੱਚ ਰੈਸਟ ਟਾਈਮ ਹੁੰਦਾ, ਉਸ ਰੈਸਟ ਟਾਈਮ ਦੇ ਵਿੱਚ ਮੈਂ ਇਹ ਸ਼ੂਟਿੰਗ ਲਾਈਨ ਨੂੰ, ਮਾਡਲਿੰਗ ਲਾਈਨ ਨੂੰ ਮੇਨਟੇਨ ਕਰਦਾ। ਜੋ ਮੇਰੇ ਡੇਟਾਂ ਹੁੰਦੀਆਂ ਨੇ ਸ਼ੂਟਿੰਗ ਦੀਆਂ, ਉਹ ਮੈਂ ਰੈਸਟ ਜੋ ਟਾਈਮ ਹੁੰਦਾ ਉਹਦੇ ਵਿੱਚ ਮੈਂ ਡੇਟ ਦਿੰਦਾ, ਉਹ 'ਚ ਸ਼ੂਟ ਕਰਦਾ।
लहर के लिए लुधियाना से सुरेंद्र अरोड़ा सोनी की रिपोर्ट।